ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਇੱਕ ਅਜਿਹਾ ਵਸ਼ੀਕਰਨ ਦਾ ਮੰਤਰ ਦੱਸਾਂਗਾ ਜਿਸ ਦੇ ਨਾਲ ਤੁਸੀਂ ਬਿਨਾਂ ਖਿਲਾਏ ਪਿਲਾਏ, ਬਿਨਾਂ ਕੁਝ ਲਗਾਏ ਕਿਸੇ ਦਾ ਵੀ ਮਹਾਵਸ਼ੀਕਰਨ ਕਰ ਸਕਦੇ ਹੋ। ਬਿਨਾਂ ਕਿਤੇ ਆਏ ਜਾਏ ਆਪਣੇ ਘਰ ਬੈਠੇ ਹੀ ਤੁਸੀਂ ਕਿਸੇ ਦਾ ਵੀ ਵਸ਼ੀਕਰਨ ਕਰ ਸਕਦੇ ਹੋ। ਦੋਸਤੋ, ਇਹ ਵੀਡੀਓ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਕਹਿੰਦੇ ਨੇ ਕਿ ਸਾਡਾ ਪ੍ਰੇਮੀ ਜਾਂ ਪ੍ਰੇਮਿਕਾ, ਪਤੀ ਜਾਂ ਪਤਨੀ ਬਹੁਤ ਸਮੇਂ ਤੱਕ ਸਾਡੇ ਨਾਲ ਰਿਹਾ, ਪਰ ਬਹੁਤ ਲੰਬਾ ਸਮਾਂ ਸਾਡੇ ਨਾਲ ਰਹਿਣ ਮਗਰੋਂ ਸਾਨੂੰ ਛੱਡ ਕੇ ਚਲਾ ਗਿਆ, ਸਾਡੇ ਨਾਲ ਰਿਸ਼ਤਾ ਖਤਮ ਕਰ ਦਿੱਤਾ ਤੇ ਹੁਣ ਉਹ ਕਿਸੇ ਹੋਰ ਨਾਲ ਰਹਿ ਰਿਹਾ ਹੈ। ਦੋਸਤੋ, ਇੰਨਾ ਸ਼ਕਤੀਸ਼ਾਲੀ ਇਹ ਵਸ਼ੀਕਰਨ ਹੈ ਕਿ ਇਸ ਦੀ ਕੋਈ ਵੀ ਕਾਟ ਨਹੀਂ ਕਰ ਸਕਦਾ। ਇੱਕ ਵਾਰ ਤੁਸੀਂ ਇਸ ਵਸ਼ੀਕਰਨ ਮੰਤਰ ਦੇ ਨਾਲ ਕਿਸੇ ਦਾ ਵਸ਼ੀਕਰਨ ਕਰ ਲਿਆ ਤਾਂ ਫਿਰ ਉਮਰ ਭਰ ਤੁਹਾਡੇ ਉਹ ਵਸ਼ ਵਿੱਚ ਰਹੇਗਾ, ਤੁਹਾਡੇ ਕਹਿਣੇ ਵਿੱਚ ਰਹੇਗਾ। ਦੋਸਤੋ, ਇਸ ਮੰਤਰ ਦੇ ਨਾਲ, ਇਸ ਵਸ਼ੀਕਰਨ ਦੇ ਨਾਲ ਤੁਸੀਂ ਕਿਸੇ ਦਾ ਵੀ, ਆਪਣੇ ਮਹਿਬੂਬ ਦਾ, ਆਪਣੇ ਰਿਸ਼ਤੇਦਾਰ ਦਾ, ਘਰ ਵਿੱਚ ਕਿਸੇ ਦਾ ਵੀ ਜਿਹੜਾ ਕਿ ਤੁਹਾਡੀ ਗੱਲ ਨਹੀਂ ਮੰਨ ਰਿਹਾ ਹੈ, ਤੁਹਾਡੇ ਖਿਲਾਫ ਬੋਲ ਰਿਹਾ ਹੈ, ਉਹਨੂੰ ਤੋਂ ਤੁਸੀਂ ਆਪਣੀ ਗੱਲ ਮਨਵਾ ਸਕਦੇ ਹੋ, ਆਪਣੇ ਵੱਲ ਦਾ ਕਰ ਸਕਦੇ ਹੋ। ਦੋਸਤੋ, ਤੁਹਾਡਾ ਮਹਿਬੂਬ, ਪ੍ਰੇਮੀ ਜਾਂ ਪ੍ਰੇਮਿਕਾ ਤੁਹਾਨੂੰ ਬਹੁਤ ਜ਼ਿਆਦਾ ਇਗਨੋਰ ਕਰ ਰਿਹਾ ਹੈ ਜਾਂ ਫਿਰ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਤੁਹਾਨੂੰ ਛੱਡ ਕੇ ਚਲਾ ਗਿਆ ਹੈ ਤੇ ਤੁਸੀਂ ਉਸ ਬਿਨਾਂ ਰਹਿ ਨਹੀਂ ਪਾ ਰਹੇ ਹੋ, ਤੁਹਾਡਾ ਮਨ ਨਹੀਂ ਲੱਗ ਰਿਹਾ ਹੈ ਉਸ ਤੋਂ ਬਿਨਾਂ। ਦੋਸਤੋ, ਜੇਕਰ ਤੁਸੀਂ ਪਰੇਸ਼ਾਨ ਹੋ, ਤੁਹਾਡਾ ਪ੍ਰੇਮੀ ਜਾਂ ਪ੍ਰੇਮਿਕਾ ਤੁਹਾਨੂੰ ਛੱਡ ਕੇ ਚਲਾ ਗਿਆ ਹੈ, ਤਾਂ ਉਸ ਨੂੰ ਵਾਪਸ ਪਾਉਣ ਦਾ ਇਸ ਤੋਂ ਸ਼ਕਤੀਸ਼ਾਲੀ ਹੋਰ ਕੋਈ ਮੰਤਰ ਨਹੀਂ ਹੋ ਸਕਦਾ, ਇਸ ਤੋਂ ਸ਼ਕਤੀਸ਼ਾਲੀ ਹੋਰ ਕੋਈ ਵਸ਼ੀਕਰਨ ਨਹੀਂ ਹੋ ਸਕਦਾ। ਕਿਉਂਕਿ ਜਦੋਂ ਦੋ ਪਿਆਰ ਕਰਨ ਵਾਲੇ ਪ੍ਰੇਮੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਜਦੋਂ ਤੱਕ ਪਿਆਰ ਕਾਇਮ ਹੁੰਦਾ ਹੈ ਉਦੋਂ ਤੱਕ ਤਾਂ ਸਭ ਕੁਝ ਠੀਕ ਰਹਿੰਦਾ ਹੈ, ਪਰ ਜਦੋਂ ਇਸ ਤਰ੍ਹਾਂ ਦੀ ਸਮੱਸਿਆ ਆ ਜਾਂਦੀ ਹੈ, ਦੂਰੀਆਂ ਆ ਜਾਂਦੀਆਂ ਨੇ, ਤਾਂ ਇੱਕ ਫਿਰ ਇੱਕ ਦੀ ਯਾਦ ਵਿੱਚ ਤੜਫਦਾ ਰਹਿੰਦਾ ਹੈ ਤੇ ਦੂਜੇ ਨੂੰ ਕੋਈ ਫਰਕ ਨਹੀਂ ਪੈਂਦਾ ਹੈ। ਇਸ ਲਈ ਉਸ ਦੂਜੇ ਨੂੰ ਵੀ ਤੁਹਾਡੀ ਯਾਦ ਦਿਵਾਉਣ ਦੇ ਲਈ, ਉਸ ਦੂਜੇ ਨੂੰ ਵੀ ਫਰਕ ਪਾਉਣ ਦੇ ਲਈ ਇਹ ਅੱਜ ਦਾ ਮੰਤਰ ਹੈ। ਦੋਸਤੋ, ਹੁਣ ਮੈਂ ਆਪ ਸਭ ਨੂੰ ਇਸ ਦੀ ਵਿਧੀ ਦੱਸਣ ਜਾ ਰਿਹਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣਨੀ ਹੈ। ਦੋਸਤੋ, ਇਹ ਪ੍ਰਯੋਗ ਤੁਸੀਂ ਸ਼ੁੱਕਰਵਾਰ ਨੂੰ ਕਰਨਾ ਹੈ। ਦੋਸਤੋ, ਇਹ ਸ਼ੁੱਕਰਵਾਰ ਵਾਲੇ ਰਾਤ ਨੂੰ 9 ਵਜੇ ਤੁਸੀਂ ਇਹ ਪ੍ਰਯੋਗ ਕਰਨਾ ਹੈ।
ਸਾਫ਼ ਸੁਥਰੇ ਕੱਪੜੇ ਪਾ ਕੇ, ਨਹਾ ਧੋ ਕੇ ਸਾਫ਼ ਸੁਥਰੇ ਕਿਸੇ ਵੀ ਰੰਗ ਦੇ ਕੱਪੜੇ ਪਾ ਕੇ ਤੁਸੀਂ ਆਪਣੇ ਘਰ ਵਿੱਚ ਜਿੱਥੇ ਪੂਜਾ ਪਾਠ ਕਰਦੇ ਹੋ ਉੱਥੇ ਚਲੇ ਜਾਣਾ ਹੈ। ਉੱਥੇ ਇੱਕ ਗਲਾਸ ਦੇ ਵਿੱਚ ਸਾਫ਼ ਜਲ ਭਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ 3 ਅਗਰਬੱਤੀਆਂ ਜਗਾਉਣੀਆਂ ਆ, ਬ੍ਰਹਮਾ, ਵਿਸ਼ਨੂੰ, ਮਹੇਸ਼ ਦੇ ਨਾਮ ਦੀਆਂ 3 ਅਗਰਬੱਤੀਆਂ ਜਗਾ ਕੇ ਉਸੇ ਪਾਣੀ ਦੇ ਗਲਾਸ ਵਿੱਚ ਉਹਨਾਂ ਅਗਰਬੱਤੀਆਂ ਨੂੰ ਖੜ੍ਹੀਆਂ ਕਰ ਦੇਣਾ ਆ ਅਤੇ ਤੁਸੀਂ ਹਰੇ ਰੰਗ ਦਾ ਆਸਣ ਵਿਛਾਉਣਾ ਹੈ। ਹਰੇ ਰੰਗ ਦਾ ਆਸਣ ਵਿਛਾ ਕੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਇੱਕ ਕੋਰਾ ਕਾਗਜ਼ ਲੈਣਾ ਹੈ, ਸਾਫ਼ ਸੁਥਰਾ ਕੋਰਾ ਕਾਗਜ਼ ਲੈਣਾ ਹੈ। ਉਸ 'ਤੇ ਤੁਸੀਂ ਜਿਸ ਨੂੰ ਵਸ਼ ਵਿੱਚ ਕਰਨਾ ਚਾਹੁੰਦੇ ਹੋ ਉਸ ਦਾ ਨਾਮ ਲਿਖਣਾ ਹੈ। ਉਸ ਦੇ ਨਾਮ ਦੇ ਥੱਲੇ ਫਿਰ ਬੇਕਰਾਰ ਲਿਖਣਾ ਹੈ। ਬੇਕਰਾਰ ਲਿਖਣ ਤੋਂ ਬਾਅਦ ਉਸ ਦੇ ਥੱਲੇ ਫਿਰ ਤੁਸੀਂ ਆਪਣਾ ਨਾਮ ਲਿਖਣਾ ਹੈ। ਉਸ ਕਾਗਜ਼ ਨੂੰ ਫਿਰ ਰੱਖ ਲੈਣਾ ਹੈ। ਉਸ ਤੋਂ ਬਾਅਦ ਉਸ ਵਿਅਕਤੀ ਦੀ ਫੋਟੋ ਲੈਣੀ ਹੈ ਜਿਸ ਨੂੰ ਤੁਸੀਂ ਵਸ਼ ਵਿੱਚ ਕਰਨਾ ਚਾਹੁੰਦੇ ਹੋ। ਉਸ ਵਿਅਕਤੀ ਦੀ ਫੋਟੋ 'ਤੇ ਵੀ ਬੈਕ ਸਾਈਡ 'ਤੇ ਉਸੇ ਤਰ੍ਹਾਂ ਉਸਦਾ ਨਾਮ ਬੇਕਰਾਰ, ਫਿਰ ਆਪਣਾ ਨਾਮ ਲਿਖ ਲੈਣਾ ਹੈ। ਉਸ ਤੋਂ ਬਾਅਦ ਇੱਕ ਸ਼ੁੱਧ ਸ਼ਹਿਦ ਦੀ ਡੱਬੀ ਲੈਣੀ ਹੈ ਅਤੇ ਉਸ ਡੱਬੀ ਦੇ ਵਿੱਚ ਉਸ ਫੋਟੋ ਨੂੰ ਰੱਖ ਦੇਣਾ ਹੈ। ਉਸ ਸ਼ਹਿਦ ਦੀ ਸ਼ੀਸ਼ੀ ਵਿੱਚ ਉਹ ਫੋਟੋ ਪਾਉਣ ਤੋਂ ਬਾਅਦ ਤੁਸੀਂ ਇੱਕ ਮੰਤਰ ਦਾ ਜਾਪ ਕਰਨਾ ਹੈ 101 ਵਾਰ। ਮੈਂ ਆਪ ਸਭ ਨੂੰ ਇਹ ਮੰਤਰ ਦੱਸਣ ਜਾ ਰਿਹਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਓਮ ਨਮੋ ਕਾਮਾਖਿਆਏ ਦੇਵਾਏ ਅਮੁਕਾਸਾਏ ਮਮ ਵਸ਼ ਕੁਰੂ ਕੁਰੂ ਸਵਾਹਾ। ਇਹ ਮੰਤਰ ਤੁਹਾਡੇ ਫੋਨ ਦੀ ਸਕਰੀਨ 'ਤੇ ਵੀ ਲਿਖਿਆ ਹੋਇਆ ਮਿਲ ਜਾਵੇਗਾ, ਨਹੀਂ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮਿਲ ਜਾਵੇਗਾ, ਨਹੀਂ ਤਾਂ ਫਿਰ ਕਮੈਂਟਾਂ ਵਿੱਚ ਤੁਹਾਨੂੰ ਇਹ ਮੰਤਰ ਲਿਖਿਆ ਹੋਇਆ ਮਿਲ ਜਾਵੇਗਾ। ਇਸ ਮੰਤਰ ਨੂੰ 101 ਵਾਰ ਪੜ੍ਹਨ ਤੋਂ ਬਾਅਦ ਜਿਹੜੀ ਉਹ ਪਰਚੀ 'ਤੇ ਤੁਸੀਂ ਨਾਮ ਲਿਖਿਆ ਸੀ, ਉਹ ਵੀ ਪਰਚੀ ਤੁਸੀਂ ਸ਼ਹਿਦ ਦੀ ਸ਼ੀਸ਼ੀ ਦੇ ਵਿੱਚ ਪਾ ਦੇਣੀ ਹੈ। ਸ਼ਹਿਦ ਉਸ ਵਿੱਚੋਂ ਕੱਢਣਾ ਨਹੀਂ ਹੈ, ਸ਼ਹਿਦ ਦੇ ਵਿੱਚ ਹੀ ਤੁਸੀਂ ਫੋਟੋ ਪਾਉਣੀ ਹੈ ਅਤੇ ਸ਼ਹਿਦ ਦੇ ਵਿੱਚ ਤੁਸੀਂ ਇਹ ਪਰਚੀ ਪਾ ਕੇ ਡੱਬੀ ਬੰਦ ਕਰ ਲੈਣੀ ਹੈ ਮੰਤਰ ਦਾ ਜਾਪ ਕਰਨ ਤੋਂ ਬਾਅਦ। ਦੋਸਤੋ, ਇਹ ਕਿਰਿਆ ਤੁਸੀਂ 7 ਦਿਨ ਤੱਕ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਕਰਨੀ ਹੈ। 7 ਦਿਨ ਦੇ ਵਿੱਚ ਵਿੱਚ ਕੋਈ ਵੀ ਵਿਅਕਤੀ ਹੋਵੇ, ਕਿੰਨਾ ਹੀ ਪੱਥਰ ਦਿਲ ਕਿਉਂ ਨਾ ਹੋਵੇ, ਉਸ ਦਾ ਦਿਲ ਤੁਹਾਡੇ ਲਈ ਪਿਘਲੇਗਾ ਅਤੇ ਤੁਹਾਡੇ ਕਦਮਾਂ ਵਿੱਚ ਆ ਕੇ ਝੁਕੇਗਾ, ਤੁਹਾਡੀ ਹਰ ਇੱਕ ਗੱਲ ਮੰਨੇਗਾ, ਤੁਹਾਡੀ ਹਾਂ ਵਿੱਚ ਹਾਂ ਮਿਲਾਏਗਾ। ਕੋਈ ਵਿਅਕਤੀ ਤੁਹਾਨੂੰ ਛੱਡ ਕੇ ਜਾਣ ਵਾਲਾ ਹੈ, ਉਸ ਦੇ ਮਨ 'ਤੇ ਇਸ ਤਰ੍ਹਾਂ ਦਾ ਪ੍ਰਭਾਵ ਪਵੇਗਾ ਕਿ ਉਹ ਜ਼ਿੰਦਗੀ ਭਰ ਤੁਹਾਨੂੰ ਛੱਡ ਕੇ ਨਹੀਂ ਜਾ ਸਕੇਗਾ। ਦੋਸਤੋ, ਬਹੁਤ ਹੀ ਆਸਾਨ ਪ੍ਰਯੋਗ ਹੈ ਅਤੇ ਬਹੁਤ ਹੀ ਕਾਰਗਰ ਇਹ ਪ੍ਰਯੋਗ ਹੈ।
ਤੁਸੀਂ ਇਸ ਪ੍ਰਯੋਗ ਨੂੰ ਕਰੋਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਸੱਚੀ ਸ਼ਰਧਾ ਦੇ ਨਾਲ, ਨੇਕ ਨੀਤੀ ਦੇ ਨਾਲ ਇਸ ਪ੍ਰਯੋਗ ਦਾ ਇਸਤੇਮਾਲ ਕਰਨਾ ਹੈ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ, ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।